ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਸਾਡੇ ਨਾਲ ਮੌਜੂਦ ਨੇ ਹੱਕ ਸੱਚ ਮਿਸ਼ਨ ਹਲਕਾ ਪਾਇਲ ਦੇ ਸਰਪ੍ਰਸਤ ਜਥੇਦਾਰ Gurjivan Singh Saroud। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿ ਜੋ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਣਾ ਹੈ, ਉਹ ਜਾਣਦੇ ਹਾਂ ਕਿ ਆਖਰ ਕਿਸ ਤਰ੍ਹਾਂ ਦਾ ਰੁਝਾਨ ਰਹਿ ਸਕਦਾ ਹੈ। ਜਥੇਦਾਰ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੇਅੰਤ ਜੀ।
ਜਥੇਦਾਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਬਾਬਤ ਫੈਸਲਾ ਆਉਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ?
ਬੇਅੰਤ ਜੀ, ਸ੍ਰੀ ਅਕਾਲ ਤਖਤ ਸਾਹਿਬ ਸਾਡੀ ਆਤਮਾ ਹੈ, ਸਾਡੀ ਰੂਹ ਹੈ ਤੇ ਸਾਡੀ ਸ਼ਕਤੀ ਦਾ ਸਰੋਤ ਹੈ।
ਜੀ।
ਸ੍ਰੀ ਅਕਾਲ ਤਖਤ ਸਾਹਿਬ ਵਾਹਦ ਉਹ ਸੰਸਥਾ ਹੈ ਜਿੱਥੋਂ ਹਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਧੀ ਪੁੱਤ ਜਿਹਦੇ ਅੱਗੇ ਸਿਰ ਵੀ ਝੁਕਾਉਂਦਾ ਤੇ ਉੱਥੋਂ ਆਤਮਿਕ ਸ਼ਕਤੀ ਵੀ ਪ੍ਰਾਪਤ ਕਰਦਾ ਹੈ।
ਜੀ।
ਇਸ ਕਰਕੇ ਮੈਨੂੰ ਨਹੀਂ, ਸਾਰੇ ਹੀ ਸਿੱਖਾਂ ਨੂੰ ਔਰ ਜਿਹੜੇ ਖਾਸ ਕਰਕੇ ਇਸ ਗੱਲ ਨੂੰ ਸਮਝਦੇ ਨੇ ਜਾਂ ਇਹਦੇ ਨਾਲ ਮਸਲੇ ਨਾਲ ਨੇੜਿਓਂ ਜੁੜੇ ਹੋਏ ਨੇ, ਉਹ ਸਾਰਿਆਂ ਨੂੰ ਇਹ ਉਮੀਦ ਹੈ ਵੀ ਜਥੇਦਾਰ ਸਾਹਿਬਾਨ ਦਾ ਜਿਹੜਾ ਫੈਸਲਾ ਹੈ, ਉਹ ਫੈਸਲਾ ਆਊਗਾ ਜਿਹੜਾ ਕਿਤੇ ਨਾ ਕਿਤੇ ਸਿੱਖਾਂ ਨੂੰ ਪਿੱਛੇ ਲੰਘੇ ਸਮੇਂ 'ਚ ਵੱਜੀਆਂ ਆਤਮਿਕ ਚੋਟਾਂ ਤੋਂ ਰਾਹਤ ਵੀ ਦਿਵਾਊਗਾ ਤੇ ਉਹਨਾਂ ਨੂੰ ਢਾਰਸ ਬਣਾਊਗਾ ਔਰ ਭਵਿੱਖ ਵਾਸਤੇ ਕਿਤੇ ਨਾ ਕਿਤੇ ਉਹਨਾਂ ਦੀ ਆਸ ਦੀ ਤੰਦ ਨੂੰ ਮਜ਼ਬੂਤ ਕਰੇਗਾ।
ਜੀ, ਜੀ। ਜਥੇਦਾਰ ਜੀ, ਮੰਨਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਜਿਵੇਂ ਇਸ ਮਸਲੇ ਦੇ ਵਿੱਚ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਵੀ ਤਲਬ ਕੀਤਾ ਗਿਆ ਵਾ, ਤੇ ਤੁਸੀਂ ਮੰਨਦੇ ਹੋ ਵੀ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਾਹਿਬਾਨ ਹੋਏ ਨੇ ਉਹਨਾਂ ਤੋਂ ਵੀ ਇਸ ਪ੍ਰਕਾਰ ਦੀਆਂ ਸੇਵਾਦਾਰਾਂ ਤੋਂ ਗਲਤੀਆਂ ਹੋਈਆਂ ਨੇ ਜੀ?
ਦੇਖੋ, ਬੜਾ ਚੰਗਾ ਰੁਝਾਨ ਹੈ ਜੀ, ਬੜੀ ਚੰਗੀ ਸ਼ੁਰੂਆਤ ਹੈ, ਕਿਉਂਕਿ ਗੁਰੂ ਕਾਲ ਤੋਂ ਬਾਅਦ
ਜੀ।
ਵੱਡੇ ਵੱਡੇ ਰੁਤਬਿਆਂ ਤੇ ਬੈਠੇ ਉਸ ਵੇਲੇ ਦੇ ਰੁਤਬੇਦਾਰਾਂ, ਸੇਵਾਦਾਰਾਂ ਵੱਲੋਂ ਕਿਤੇ ਨਾ ਕਿਤੇ, ਦੇਖੋ, ਆਖਰ ਮਨੁੱਖ ਹੈ, ਮਨੁੱਖ ਦੇ ਕਿਰਦਾਰ 'ਚ ਕਿਤੇ ਨਾ ਕਿਤੇ ਕਮਜ਼ੋਰੀ ਆ ਜਾਂਦੀ ਹੈ, ਸੁਭਾਅ 'ਚ ਕਮਜ਼ੋਰੀ ਆ ਜਾਂਦੀ ਹੈ ਜਾਂ ਫੈਸਲੇ ਲੈਣ ਦੀ ਜਿਹੜੀ ਸ਼ਕਤੀ ਹੈ ਉਹ ਉਹਨੂੰ ਪੂਰੀ ਤਰ੍ਹਾਂ ਜਿਹੜਾ ਵਰਤੋਂ 'ਚ ਨਹੀਂ ਲਿਆ ਸਕਦੇ।
ਜੀ। ਜੀ।
ਇਸ ਕਰਕੇ ਜੇ ਕਿਸੇ ਤੋਂ ਆਪਣੇ ਸਮੇਂ, ਸਾਡੇ ਲਈ ਤਾਂ ਸਾਰੇ ਸਤਿਕਾਰਯੋਗ ਨੇ, ਅਸੀਂ ਤਾਂ ਉਹਨਾਂ ਅੱਗੇ ਸਿਰ ਝੁਕਾਉਂਦੇ ਹਾਂ।
ਜੀ।
ਜੇ ਕਿਸੇ ਤੋਂ ਕਿਸੇ ਸਮੇਂ ਕੋਈ ਜ਼ਿੰਮੇਵਾਰ ਰੁਤਬੇ ਤੇ ਬੈਠਿਆਂ ਕਿਸੇ ਕਿਸਮ ਦੀ ਕੋਈ ਕਮਜ਼ੋਰੀ ਵਾਲੀ ਗੱਲ ਹੋਈ ਹੈ, ਜੇ ਉਹਦੇ ਸੰਬੰਧ 'ਚ ਵੀ ਮੌਜੂਦਾ ਜਥੇਦਾਰ ਸਾਹਿਬਾਨ ਵੱਲੋਂ ਜਿਹੜੇ ਅੱਜ ਕੌਮ ਦੀ ਰਹਿਨੁਮਾਈ ਕਰ ਰਹੇ ਨੇ, ਜੇ ਉਹਨਾਂ ਨੇ ਕਿਸੇ ਨੂੰ ਤਲਬ ਪੁਰਾਤਨ ਸਿੰਘ ਸਾਹਿਬਾਨ ਨੂੰ ਕੀਤਾ ਤਾਂ ਸੋਚ ਕੇ ਹੀ ਕੀਤਾ ਹੋਣਾ ਕੁਛ ਨਾ ਕੁਛ।
ਠੀਕ ਹੈ ਜੀ।
ਆਪਣਾ ਤਾਂ ਬਾਹਲਾ ਨਹੀਂ ਉਹਨਾਂ ਦੇ ਬਾਰੇ ਚ ਕੋਈ ਗੱਲ ਕਰਨੀ, ਉਹਨਾਂ ਦੇ ਕਿਰਦਾਰ ਤੇ। ਅਸੀਂ ਤਾਂ ਕੀਟ ਸਮਾਨ ਲੋਕ ਹਾਂ, ਉਹ ਬਹੁਤ ਵੱਡੇ ਸਤਿਕਾਰਤ ਹਸਤੀਆਂ ਨੇ।
ਜੀ।
ਆਪਾਂ ਉਹਨਾਂ ਦੇ ਸੰਬੰਧ ਜੇ ਹੁਣ ਮੌਜੂਦਾ ਜਥੇਦਾਰ ਸਾਹਿਬਾਨ ਨੇ ਉਹਨਾਂ ਨੂੰ ਬੁਲਾਇਆ ਤਾਂ ਕੋਈ ਨਾ ਕੋਈ ਕਾਰਨ ਹੋਊਗਾ, ਕਰ ਉਹ ਵੀ ਸਪਸ਼ਟ ਹੋ ਜਾਏਗਾ ਕੱਲ੍ਹ ਨੂੰ।
ਜੀ।
ਹਾਂਜੀ।
ਤੇ ਇਹਦੇ ਵਿੱਚ ਹੁਣ ਇੱਕ ਚੀਜ਼ ਹੋਰ ਦੇਖਦੇ ਹਾਂ ਵੀ ਆਪਾਂ ਸਮੂਹ ਸੰਗਤ, ਜਿਹੜੀ ਸਿੱਖ ਸੰਗਤ ਆ, ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਉਹ ਸਾਰੇ ਇਹ ਚੀਜ਼ ਸੋਚ ਰਹੇ ਨੇ ਕਿ ਕਿਉਂਕਿ ਜਿਹੜਾ ਜਥੇਦਾਰ ਸਾਹਿਬ ਵੱਲੋਂ ਵੱਖ-ਵੱਖ ਜਿਨ੍ਹਾਂ ਬੰਦਿਆਂ ਨੂੰ ਤਲਬ ਕੀਤਾ ਗਿਆ ਵਾ, ਉਹਨਾਂ ਨੂੰ ਚਿੱਠੀਆਂ ਭੇਜੀਆਂ ਗਈਆਂ ਨੇ ਕਿ ਵੀ ਜੇਕਰ ਫੈਸਲਾ ਆਵੇਗਾ ਤਾਂ ਉਸ ਦੇ ਉੱਪਰ ਆਪਣੀ ਪ੍ਰਤੀਕਿਰਿਆ ਜਿਹੜੀ ਉਹ ਮਤਲਬ ਸਾਵਧਾਨੀ ਦੇ ਨਾਲ ਦੇਣ ਦੀ ਉਹਨਾਂ ਨੇ ਕਹੀ ਹੈ, ਇੱਕ ਪਹਿਲੇ ਸੁਚੇਤ ਕੀਤਾ। ਤੇ ਕਿਸ ਤਰ੍ਹਾਂ ਦੇਖਦੇ ਹੋ ਵੀ ਫੈਸਲਾ ਜ਼ਿਆਦਾ ਤੁਹਾਨੂੰ ਲੱਗਦਾ ਵੀ ਪੱਖ ਦੇ ਵਿੱਚ ਆ ਸਕਦਾ ਜਾਂ ਫਿਰ ਵਿਰੋਧ ਦੇ ਵਿੱਚ ਹੋ ਸਕਦਾ ਜੀ?
ਨਹੀਂ, ਦੇਖੋ, ਤਖਤ ਸਾਹਿਬਾਨ ਤੇ ਬੈਠੇ ਜਥੇਦਾਰ ਸਾਹਿਬਾਨ, ਪੱਖ ਜਾਂ ਵਿਰੋਧ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਜੀ।
ਜੀ। ਠੀਕ ਹੈ ਜੀ।
ਸ੍ਰੀ ਅਕਾਲ ਤਖਤ ਸਾਹਿਬ ਸਾਡੀ ਸ਼ਕਤੀ ਦਾ ਸਰੋਤ ਹੈ, ਸਾਡੀ ਆਤਮਾ ਦੀ ਆਵਾਜ਼ ਹੈ।
ਜੀ।
ਅਸੀਂ ਉੱਥੋਂ ਅਗਵਾਈ ਲੈ ਕੇ ਤੁਰਦੇ ਹਾਂ, ਉਹਦੇ ਅੱਗੇ ਸਿਰ ਝੁਕਾਉਂਦੇ ਹਾਂ, ਇਸ ਕਰਕੇ ਪੱਖ ਜਾਂ ਵਿਰੋਧ ਦਾ ਤਾਂ ਕੋਈ ਸਵਾਲ ਨਹੀਂ।
ਦੇਖੋ, ਬੀਤੇ ਸਮੇਂ ਦੇ ਵਿੱਚ ਜਦੋਂ ਵੀ ਫੈਸਲੇ ਲਏ ਗਏ ਨੇ, ਜਿਵੇਂ ਹੁਣ ਗਿਆਨੀ ਗੁਰਬਚਨ ਸਿੰਘ ਨੂੰ ਤਲਬ ਕੀਤਾ ਗਿਆ, ਉਹ ਪੱਖ 'ਚ ਫੈਸਲਾ ਲੈਣ ਕਰਕੇ ਹੀ, ਮੰਨਦੇ ਹੋ ਇਸ ਗੱਲ ਨੂੰ ਤੁਸੀਂ?
ਨਹੀਂ, ਪੱਖ ਜਿਹੜੇ ਸਿਆਸੀ ਲੋਕ ਨੇ ਜਾਂ ਕਾਬਜ ਧਿਰਾਂ ਨੇ, ਪੱਖ ਜਾਂ ਵਿਰੋਧ ਉਹਨਾਂ ਦਾ ਹੋ ਸਕਦਾ।
ਜੀ। ਜੀ। ਹਾਂਜੀ।
ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਪੱਖ ਨਹੀਂ ਕੋਈ ਹੋ ਸਕਦਾ, ਉਹਨਾਂ ਦੀ ਤਾਂ ਛਤਰ ਛਾਇਆ ਤੇ ਉਹਨਾਂ ਦੀ ਤਾਂ ਆਸ਼ੀਰਵਾਦ ਹੋ ਸਕਦਾ ਹੈ। ਤੇ ਜਥੇਦਾਰ ਸਾਹਿਬਾਨ ਉਹੋ ਜਿਹਾ ਹੀ ਫੈਸਲਾ ਵੀ ਲੈਣਗੇ। ਦੂਜਾ ਗੱਲ ਜਿਹੜੀ ਤੁਸੀਂ ਕੀਤੀ ਹੈ ਚਿੱਠੀਆਂ ਵਾਲੀ, ਦੇਖੋ, ਜੇ ਆਪਾਂ ਇਤਿਹਾਸ ਦੇ ਪੰਨੇ ਫਰੋਲ ਕੇ ਵੇਖਣ ਦਾ ਯਤਨ ਕਰੀਏ, ਸਾਡੀ ਸਿੱਖਾਂ ਦੀ, ਖਾਸ ਕਰਕੇ ਰਾਜਨੀਤਿਕ ਕਾਰਕੁਨਾਂ ਦੀ ਔਰ ਵਿਸ਼ੇਸ਼ ਕਰਕੇ ਜਿਹੜੇ ਅਸੀਂ ਅਕਾਲੀ ਰਾਜਨੀਤੀ ਨਾਲ ਜੁੜੇ ਹੋਏ ਲੋਕ ਹਾਂ,
ਜੀ। ਜੀ। ਜੀ।
ਸਾਡੀ ਇਹ ਤਰਾਸਦੀ ਹੈ, ਸਾਡਾ ਦੁਖਾਂਤ ਹੈ ਵੀ ਅਸੀਂ ਜੋ ਸਾਨੂੰ ਗੁਰੂ ਪਾਤਸ਼ਾਹ ਦਾ ਹੁਕਮ ਹੈ, ਗੁਰੂ ਕਾ ਸ਼ਬਦ ਮੰਤਰ ਮਨ ਮਾਨ,
ਜੀ। ਜੀ।
ਅਸੀਂ ਉਹ ਤੋਂ ਕਿਤੇ ਨਾ ਕਿਤੇ ਅਣਭੇਜਾਂ ਜਾਂ ਭਗੌੜੇ ਹਾਂ।
ਠੀਕ ਹੈ ਜੀ।
ਤੇ ਸ਼ਬਦ ਨੂੰ ਗੁਰੂ ਨੇ ਮਾਨਤਾ ਦਿੱਤੀ ਹੈ, ਸ਼ਬਦ ਨੂੰ ਪੁਰਖ ਮੁਖ ਮੰਨਿਆ ਤੇ ਅਸੀਂ ਉਸ ਗੱਲ ਤੋਂ ਭੱਜਣ ਦਾ ਯਤਨ ਕਰਦੇ ਹਾਂ।
ਜੀ।
ਮਹਾਰਾਜਾ ਰਣਜੀਤ ਸਿੰਘ ਸਾਹਿਬ, ਜਿਨ੍ਹਾਂ ਨੇ ਰਾਜ, ਅੱਜ ਤਾਂ ਰਾਜ ਲੋਕਾਂ ਦੀ ਮੁੱਠੀ 'ਚ ਹੈ ਨਾ, ਜਿਨ੍ਹਾਂ ਨੇ ਆਪਣੇ ਬਾਹੂਬਲ ਨਾਲ, ਆਪਣੀ ਸਮਝ ਨਾਲ, ਆਪਣੀ ਦ੍ਰਿੜਤਾ ਨਾਲ, ਆਪਣੀ ਪ੍ਰਬੰਧਕੀ ਕੁਸ਼ਲਤਾ ਨਾਲ ਤੇ ਆਪਣੀ ਸੂਰਵੀਰਤਾ ਨਾਲ
ਜੀ। ਜੀ। ਜੀ।
ਖਿੰਡਰੀ ਪੁੰਡਰੀ ਸਿੱਖ ਸ਼ਕਤੀ ਨੂੰ ਇਕੱਤਰ ਕਰਕੇ ਇੱਕ ਖਾਲਸਾ ਰਾਜ ਦਾ ਮੁੱਢ ਬੰਨ੍ਹਿਆ।
ਜੀ।
ਔਰ ਉਹ ਖਾਲਸਾ ਰਾਜ ਜਿਹਦੀ ਉਦਾਹਰਨ ਅੱਜ ਵੀ ਸੰਸਾਰ ਦੇ ਲੋਕ ਦਿੰਦੇ ਨੇ।
ਜਦੋਂ ਉਹਨਾਂ ਨੂੰ ਕਿਤੇ ਅਵਗਿਆ ਹੋਈ ਉਹਨਾਂ ਕੋਲੋਂ, ਉਹਨਾਂ ਨੂੰ ਉਸ ਵੇਲੇ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ Akali Phula Singh ਹੋਣੀ, ਜਿਹੜੇ ਸਿੱਖ ਰਾਜ ਲਈ ਜੰਗਾਂ ਵੀ ਲੜਦੇ ਮੂਹਰੇ ਹੋ ਕੇ, ਉਹਨਾਂ ਨੂੰ ਔਰ ਉਹਨਾਂ ਦੀ ਸ਼ਹਾਦਤ ਵੀ ਉਸੇ ਨੌਸ਼ਹਿਰੇ ਦੀ ਜੰਗ 'ਚ ਹੁੰਦੀ ਹੈ।
ਜੀ। ਜੀ।
ਉਹ ਸਿੰਘ ਸਾਹਿਬਾਨ ਸੀ, ਉਹਨਾਂ ਨੇ ਬੁਲਾਇਆ ਤਾਂ ਮਹਾਰਾਜਾ ਰਣਜੀਤ ਸਿੰਘ ਨੂੰ ਹੁਕਮ ਕੀਤਾ, ਬੁਲਾਇਆ ਵੀ ਨਹੀਂ, ਹੁਕਮ ਦਿੱਤਾ
ਜੀ।
ਤੇ ਇਹਨੂੰ ਨੰਗਾ ਕਰਕੇ, ਇਹਦੇ ਕੱਪੜੇ ਉਤਾਰ ਕੇ, ਇਹਨੂੰ ਦਰਖਤ ਨਾਲ ਬੰਨ੍ਹ ਕੇ ਇਹਦੇ ਕੋੜੇ ਮਾਰੋ। ਤੇ ਕਿਤੇ ਨਾ ਕਿਤੇ ਚਲੋ ਸਰਕਾਰਾਂ ਦੇ ਅਧੀਨ ਕਰਮਚਾਰੀਆਂ ਦਾ ਹੌਸਲਾ ਨਹੀਂ ਪੈਂਦਾ, ਜਦੋਂ ਕਿਸੇ ਦਾ ਹੌਸਲਾ ਨਾ ਪਿਆ ਤਾਂ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਆਪਣੇ ਸ਼ਾਹੀ ਵਸਤਰ ਆਪ ਉਤਾਰ ਕੇ ਆਪਣੇ ਆਪ ਨੂੰ ਦਰਖਤ ਨਾਲ ਬੰਨ੍ਹਣਾ ਸ਼ੁਰੂ ਕਰਤਾ ਕਿ ਜੇ ਹੁਣ ਮੈਂ ਮਹਾਰਾਜਾ, ਮੇਰੇ ਅਧੀਨ ਕਰਮਚਾਰੀਆਂ ਨੇ ਮੇਰੇ ਨਾਲ ਇਹ ਅਵਗਿਆ ਨਹੀਂ ਕਰਨੀ, ਪਰ ਮੈਂ ਆਪਣੇ ਗੁਰੂ ਦੇ ਸਥਾਪਿਤ ਕੀਤੇ ਤਖਤ ਤੋਂ ਭਗੌੜਾ ਨਹੀਂ ਹੋ ਸਕਦਾ ਤੇ ਮੈਂ ਆਪਣੇ ਕੋੜੇ ਆਪ ਮਾਰੂੰਗਾ। ਤੇ ਉਹਦੀ ਨਿਮਰਤਾ ਦੇਖ ਕੇ ਭੱਜ ਕੇ Akali Phula Singh ਨੇ ਉਹਨੂੰ ਬੁੱਕਲ 'ਚ ਲੈ ਲਿਆ।
ਜੀ।
ਕਿੰਨਾ ਚੰਗਾ ਹੋਵੇ ਜੇ ਅਸੀਂ ਅੱਜ ਦੇ ਅਕਾਲੀ ਜਾਂ ਅੱਜ ਦੇ ਰਹਿ ਚੁੱਕੇ ਅਕਾਲੀ ਹੁਕਮਰਾਨ ਜਾਂ ਅੱਜ ਅਕਾਲੀਆਂ ਦੀ ਲਹੂ ਡੋਲ੍ਹ ਕੇ ਕਮਾਈ ਜਮਾਤ shiromani_akali_dal ਤੇ ਰਹਿ ਚੁੱਕੇ ਜਾਂ ਮੌਜੂਦਾ ਸਮੇਂ ਬੈਠੇ ਲੋਕ ਇਹ ਗੱਲਾਂ ਨੂੰ ਸਮਝ ਕੇ ਉਹਨਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਤੁਰਨ ਦਾ ਯਤਨ ਕਰਨ ਤੇ ਫਿਰ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਜਾਂ ਖਾਲਸਾ ਰਾਜ ਫਿਰ ਕਿਹੜਾ ਆ ਨਹੀਂ ਸਕਦਾ।
ਜੀ। ਜੀ।
ਇਸ ਕਰਕੇ ਬਚਣ ਦੀ ਲੋੜ ਹੈ।
ਤੁਸੀਂ ਖਾਲਸਾ ਰਾਜ ਦੀ ਗੱਲ ਕੀਤੀ ਹੈ, ਮੈਂ ਹੁਣ ਵੀ ਜੇਕਰ ਗੱਲ ਕਰਾਂ ਤਾਂ ਐਜ਼ ਏ ਸਿੱਖ, ਆਪਾਂ ਸਾਰੇ ਸਿੱਖ ਹਾਂ, ਤੁਸੀਂ ਐਜ਼ ਏ ਸਿੱਖ ਕਿਸ ਤਰ੍ਹਾਂ ਦੀ ਸਜ਼ਾ ਮੰਗੋਗੇ ਜੇਕਰ ਐਜ਼ ਏ ਸਿੱਖ ਹੋਣ ਦੇ ਨਾਤੇ ਮਤਲਬ ਤੁਸੀਂ ਗੱਲ ਕਰੋ?
ਦੇਖੋ, ਮੈਂ ਸਜ਼ਾ ਦੀ ਮੰਗ ਕਰਨਾ ਮੇਰੇ ਅਧਿਕਾਰ 'ਚ ਨਹੀਂ ਹੈ, ਨਾ ਮੇਰਾ ਬਣਦਾ, ਉਹ ਦੇਖਣਾ ਹੈ ਸਿੰਘ ਸਾਹਿਬਾਨ ਨੇ।
ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਵਾਜਬ ਹਾਂ ਤੁਹਾਡੀ ਗੱਲ ਤੇ।
ਨਹੀਂ, ਮੇਰਾ ਸਵਾਲ ਪੂਰਾ ਨਹੀਂ ਹੋਇਆ।
ਜੀ ਜੀ।
ਉਹ ਸਿੰਘ ਸਾਹਿਬਾਨ ਨੇ ਸਜ਼ਾ ਨਿਯਤ ਕਰਨੀ ਆ ਉਹਨਾਂ ਨੇ, ਅਸੀਂ ਉਹਨਾਂ ਨੂੰ ਦੱਸਣ ਵਾਲੇ ਕੌਣ ਆ?
ਜੀ। ਕਿਉਂਕਿ ਦੇਖੋ
ਹਾਂ, ਇੱਕ ਨਹੀਂ, ਐਂ ਇੱਕ ਨਾ ਮਤਲਬ, ਹਾਂ, ਮੈਂ ਇਹ ਜ਼ਰੂਰ ਕਹੂੰਗਾ ਵੀ ਉਹ ਸਖਤ ਨਰਮ ਜਿਸ ਕਿਸਮ ਦਾ ਵੀ ਫੈਸਲਾ ਲੈਣ, ਜਿਨ੍ਹਾਂ ਦੇ ਖਿਲਾਫ ਲੈਣ, ਜੇ ਉਹ ਸੱਚੀ ਮੁੱਚੀ ਅਕਾਲੀ ਨੇ, ਔਰ ਹਾਂ ਜਿਹੜੇ ਦੋਸ਼ੀ ਅਕਾਲੀ ਨੇ, ਬਹੁਤ ਸਾਰੇ ਤਾਂ ਉਹ ਵੀ ਬੁਲਾਏ ਹੋਏ ਨੇ ਹੁਣ, ਚਲੋ ਇਹ ਮੈਂ ਉਹ ਤੇ ਕਿੰਤੂ ਪਰੰਤੂ ਨਹੀਂ ਵੀ ਉਹ ਜਿਹੜੇ ਦੋਸ਼ੀ ਨਹੀਂ, ਜਿਹੜੇ ਦੋਸ਼ੀ ਅਕਾਲੀ ਨੇ, ਜੇ ਉਹ ਉਹਨਾਂ ਨੂੰ ਜਿਸ ਕਿਸਮ ਦਾ ਵੀ ਫੈਸਲਾ ਆਵੇ, ਉਹਨਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਚਾਹੀਦਾ।
ਜੀ। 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 ਜੀ।
ਇਹ ਮੰਗ ਮੈਂ ਜ਼ਰੂਰ ਕਰਦਾ।
ਓਕੇ, ਠੀਕ
ਕੀ ਇਸ ਫੈਸਲਾ ਆਵੇ, ਇਹ ਜਥੇਦਾਰ ਸਾਹਿਬਾਨ ਦਾ ਫੈਸਲਾ ਹੈ ਮੇਰੀ।
ਠੀਕ ਹੈ। ਕਿਉਂਕਿ ਇਹ ਮੇਰਾ ਪੱਖ ਰੱਖਣ ਦਾ ਗੱਲ ਤਾਂ ਮੈਂ ਇਹ ਗੱਲ ਰੱਖ ਰਿਹਾ ਸੀ, ਕਿਉਂਕਿ ਆਪਾਂ ਅੱਜ ਕੱਲ੍ਹ ਵੀ ਜੇਕਰ ਦੇਖਦੇ ਹਾਂ ਤਾਂ ਆਪਣੀ ਜਿਹੜੀ ਸੁਪਰੀਮ ਕੋਰਟ ਹੁੰਦੀ ਹੈ ਜਾਂ ਹਾਈ ਕੋਰਟ ਹੁੰਦੀ ਹੈ, ਕੋਰਟ ਨਾਲ ਜਦੋਂ ਆਪਾਂ ਕਾਨੂੰਨ ਵੱਲ ਨੂੰ ਵੱਧਦੇ ਹਾਂ ਤਾਂ ਆਪਣੇ ਮਨ ਦੇ ਵਿੱਚ ਪਹਿਲਾਂ ਧਾਰਨਾ ਹੁੰਦੀ ਹੈ ਕਿ ਇਸ ਤਰ੍ਹਾਂ ਦਾ ਫੈਸਲਾ ਆਵੇ ਤਾਂ ਅਸੀਂ ਖੁਸ਼ ਹਾਂ, ਠੀਕ ਹੈ ਜੀ। ਤੇ ਕਿਉਂਕਿ ਬਾਕੀ ਫੈਸਲਾ ਤਾਂ ਮਾਨਯੋਗ ਜੱਜ ਸਾਹਿਬ ਨੇ ਕਰਨਾ ਹੁੰਦਾ, ਤੇ ਹੁਣ ਜਿਹੜਾ ਸਿਰਮੌਰ ਫੈਸਲਾ ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣਾ ਵਾ, ਪਰ ਐਜ਼ ਏ ਆਪਾਂ ਸਿੱਖ ਜਿਹੜਾ ਹੈਗਾ ਮੈਂ ਉਸ ਗੱਲ ਤੇ ਗੱਲ ਕਰ ਰਿਹਾ ਸੀ, ਆਪਾਂ ਕਿਸ ਤਰ੍ਹਾਂ ਦਾ ਫੈਸਲੇ ਦੀ ਉਹ ਕਰਦੇ ਹਾਂ ਜੀ, ਚਾਹਨਾ ਕਰਦੇ ਹਾਂ।
ਬੇਅੰਤ ਜੀ, ਅਦਾਲਤਾਂ ਦੋ ਤਰ੍ਹਾਂ ਦੀਆਂ ਨੇ।
ਜੀ।
ਇੱਕ ਦੁਨਿਆਵੀ, ਇੱਕ ਇਲਾਹੀ।
ਜੀ। ਜੀ।
ਗੁਰੂ ਪਾਤਸ਼ਾਹ ਦੀ ਬਾਣੀ 'ਚ ਲਿਖਿਆ, "ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।"
ਜੀ। ਜੀ।
ਜੇ ਗੁਰੂ ਪਾਤਸ਼ਾਹ ਦੀ ਜਿਹੜੀ ਨਜ਼ਰ ਹੈ, ਜਿਹੜੀ ਗੁਰੂ ਪਾਤਸ਼ਾਹ ਦੀ ਨਜ਼ਰ ਅਨਾਇਤ ਹੈ, ਕੀੜਾ ਥਾਪ ਦੇਹ ਪਾਤਸ਼ਾਹੀ ਲਸ਼ਕਰ ਕਰੇ ਸੁਆਹ।
ਜੀ।
ਕੀੜੇ ਨੂੰ ਰਾਜ ਬਹਾ ਸਕਦਾ ਤੇ ਰਾਜੇ ਨੂੰ ਭੀਖ ਮੰਗਣ ਲਾ ਸਕਦਾ।
ਜੀ।
ਔਰ ਭੀਖ ਵੀ ਨਜ਼ਰ ਅਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਨ ਭਿੱਖ ਨਾ ਪਾਏਂਦਾ।
ਜੀ।
ਔਰ ਜੇ ਨਜ਼ਰ ਅਪੱਠੀ ਹੋ ਜੇ ਨਾ, ਨਜ਼ਰ ਉਹਦੀ ਕੌੜੀ ਹੋ ਜੇ, ਸਵੱਲੀ ਨਾ ਰਹੇ, ਮੰਗਿਆ ਭੀਖ ਵੀ ਨਹੀਂ ਮਿਲਦੀ ਰਾਜ ਕਰਨ ਵਾਲਿਆਂ ਨੂੰ।
ਜੀ।
ਇਸ ਕਰਕੇ ਦੁਨਿਆਵੀ ਅਦਾਲਤ ਨੇ ਆਪਣਾ ਫੈਸਲਾ, ਦੁਨਿਆਵੀ ਅਦਾਲਤਾਂ ਕਈ ਵਾਰੀ ਦਬਾਅ 'ਚ ਆ ਜਾਂਦੀਆਂ, ਉਹ ਹੈ ਇਲਾਹੀ ਅਦਾਲਤ।
ਠੀਕ ਹੈ ਜੀ।
ਇਲਾਹੀ ਅਦਾਲਤ ਦੇ ਸਾਹਮਣੇ ਸਿਜਦਾ ਹੋ ਸਕਦਾ ਹੈ, ਅਰਦਾਸ ਹੋ ਸਕਦੀ ਹੈ, ਤੇ ਮੰਗ ਕਰ ਰੱਖਣ ਦਾ ਕੋਈ ਅਧਿਕਾਰ ਨਹੀਂ।
ਜੀ। ਜੀ।
ਇਸ ਕਰਕੇ ਮੈਂ ਉਸ ਮੰਗ ਨਹੀਂ, ਹਾਂ, ਮੈਂ ਇਹ ਮੰਗ ਫਿਰ ਕਰੂੰਗਾ ਵੀ ਜਿਨ੍ਹਾਂ ਦੇ ਖਿਲਾਫ ਫੈਸਲਾ ਆਉਣਾ ਹੈ, ਜਾਂ ਜਿਨ੍ਹਾਂ ਨੂੰ ਮਤਲਬ ਸਜ਼ਾ ਸੁਣਾਈ ਜਾਣੀ ਹੈ, ਉਹ ਅੱਖਾਂ ਮੀਚ ਕੇ ਤੇ ਸਿਰ ਝੁਕਾ ਕੇ ਮੰਨਣ।
ਜੀ। ਜੀ। ਜੀ।
ਉਹ ਸਿੰਘ ਸਾਹਿਬਾਨ ਦੇ ਫੈਸਲੇ ਤੋਂ ਬਾਗੀ ਨਾ ਹੋਣ।
ਜੀ।
ਜੇ ਸਾਡੇ ਮਨਾਂ 'ਚ ਇਸ ਗੱਲ ਦਾ ਅਹਿਸਾਸ ਹੈ ਕਿ ਤਖਤ ਦੁਨਿਆਵੀ ਨਹੀਂ, ਤਖਤ ਅਕਾਲ ਦਾ ਹੈ, ਤਖਤ ਗੁਰੂ ਸਾਹਿਬਾਨ ਦਾ ਆਪਣੇ ਹੱਥਾਂ ਨਾਲ ਕੌਮ ਨੂੰ ਦਿੱਤੀ ਬਖਸ਼ਿਸ਼ ਹੈ, ਤੇ ਉੱਥੇ ਬਿਨਾਂ ਇਹ ਦੇਖਿਆ ਕਿ ਕੌਣ ਬੈਠਾ ਹੈ,
ਜੀ। ਜੀ। ਜੀ।
ਕਦੇ ਉਹਨਾਂ ਕਿਰਦਾਰਾਂ ਤੇ ਜਿਨ੍ਹਾਂ ਨੂੰ ਕਈ ਤਰ੍ਹਾਂ ਦੇ ਕਿੰਤੂ ਪਰੰਤੂ ਹੁੰਦੇ ਨੇ ਜੀ, ਸ਼੍ਰੋਮਣੀ ਕਮੇਟੀ ਦੇ ਕਬਜ਼ੇ 'ਚ ਨੇ ਜੀ, ਸਿੰਘ ਸਾਹਿਬਾਨ ਨੇ ਜੀ। ਦੇਖੋ, ਸ਼੍ਰੋਮਣੀ ਕਮੇਟੀ ਵੀ ਸਿੱਖਾਂ ਦੀ ਚੁਣੀ ਹੋਈ ਸੰਸਥਾ ਹੈ।
ਜੀ।
ਸ਼੍ਰੋਮਣੀ ਕਮੇਟੀ ਨੂੰ ਵੋਟਾਂ ਕਿਹਨਾਂ ਨੇ ਪਾਈਆਂ ਨੇ?
ਜੀ।
ਮੈਂ ਬਿਲਕੁਲ ਜਿਨ੍ਹਾਂ ਲੋਕਾਂ ਨੇ ਭਵਿੱਖ 'ਚ ਅਕਾਲੀ ਬਾਣਾ ਪਾ ਕੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ ਸਿੱਖਾਂ ਦੀ ਮੱਤ ਲੈ ਕੇ ਰਾਜ ਕੀਤਾ, ਪਰ ਰਾਜ ਖਾਲਸਾਈ ਭਾਵਨਾ ਦੇ ਅਨੁਸਾਰ ਨਹੀਂ ਕੀਤਾ।
ਜੀ।
ਜਿਹਦਾ ਕਾਰਨ ਇਹ ਹੋਇਆ ਵੀ ਗੁਰੂ ਪਾਤਸ਼ਾਹ ਦੇ ਮੁਖੋਂ ਬੋਲੇ ਅਕਾਲੀ ਬਾਣੀ ਦਾ ਨਿਰਾਦਰ ਹੋਇਆ।
ਜੀ।
ਮਿੱਟੀ ਘੱਟੇ ਰੁਲੀ।
ਜੀ।
ਔਰ ਇੱਕ ਤਰ੍ਹਾਂ ਦੀ ਕੌਣ ਜ਼ਿੰਮੇਵਾਰ ਹੈ, ਕੌਣ ਨਹੀਂ ਹੈ, ਇਹ ਵੀ ਸਮਾਂ ਦੱਸ ਹੀ ਦੇਵੇਗਾ। ਦੱਸ ਤਾਂ ਦਿੱਤਾ ਹੀ, ਬਾਹਲਿਆਂ ਦੀਆਂ ਤਾਂ ਅਰਦਾਸਾਂ ਵੀ ਸਫਲ ਹੋ ਗਈਆਂ।
ਜੀ।
ਪਰ ਮੈਂ ਸਮਝਦਾ ਵੀ ਜੇ ਅਸੀਂ ਅਕਾਲੀ ਹਾਂ, ਅਸੀਂ ਕਿਸੇ ਧੜੇ ਦੇ ਨਹੀਂ।
ਜੀ। ਜੀ।
ਸਾਡਾ ਧੜਾ ਸ਼੍ਰੋਮਣੀ ਅਕਾਲੀ ਦਲ ਹੋਣਾ ਚਾਹੀਦਾ ਹੈ।
ਜੀ।
ਸਾਡਾ ਧੜਾ ਗੁਰੂ ਖਾਲਸਾ ਪੰਥ ਹੋਣਾ ਚਾਹੀਦਾ ਹੈ।
ਜੀ।
ਇਸ ਕਰਕੇ ਅਸੀਂ ਕਿਸੇ ਧੜੇ ਦੇ ਨਹੀਂ। ਅੱਜ ਕੀ ਹੈ, ਅਸੀਂ ਜਿਹਦੇ ਨਾਲ ਆ, ਉਹੀ ਕਈ ਤਾਂ ਹੁਣ ਜਿਹੜੇ ਅੱਜ ਕਾਬਜ਼ ਨੇ ਉਹਨਾਂ ਦੇ ਤਾਂ ਮੈਂ ਸੁਣਦਾ ਰਹਿੰਦਾ ਇੰਟਰਵਿਊ ਸਾਡੇ ਕਈ, ਚਲੋ ਉਹਨਾਂ 'ਚ ਸਮਕਾਲੀ ਸਾਥੀ ਵੀ ਨੇ ਪੁਰਾਣੇ ਨੌਜਵਾਨ ਅਕਾਲੀ ਜਥੇ ਵੇਲੇ ਦੇ, ਜਾਂ ਜਿਹੜੇ ਅੱਜ ਨੌਜਵਾਨ ਅਕਾਲੀ ਨੇ, ਹੁਣ ਪਤਾ ਨਹੀਂ ਕਿੱਥੋਂ ਸਿੱਖ ਕੇ ਆਉਂਦੇ ਨੇ, ਕਿੱਥੋਂ ਪੜ੍ਹ ਕੇ ਆਉਂਦੇ ਨੇ। ਮੈਂ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਕਈ ਵਾਰੀ ਹੈਰਾਨ ਹੋ ਜਾਂਦਾ। ਉਹਨਾਂ ਨੂੰ ਨਾ ਭਵਿੱਖ ਦਾ ਪਤਾ ਹੈ, ਨਾ ਉਹਨਾਂ ਨੂੰ ਭੂਤ ਦਾ ਪਤਾ ਹੈ, ਉਹ ਕੀ ਹੁੰਦਾ ਰਿਹਾ ਹੈ, ਪਿੱਛੇ ਕੀ ਹੋਇਆ ਹੈ, ਕਿਸੇ ਗੱਲ ਦਾ ਗਿਆਨ ਨਹੀਂ। ਬਸ ਇੱਕ ਦੂਜੇ ਨੂੰ ਖੁਸ਼ ਕਰਨ ਵਾਸਤੇ ਦੌੜ ਲੱਗੀ ਹੋਈ ਹੈ।
ਜੀ।
ਮੈਨੂੰ ਤਾਂ ਇੰਨੀ ਓ ਤਸੱਲੀ ਹੈ ਵੀ ਮੈਂ ਅਕਾਲੀ ਰਾਜਨੀਤੀ 'ਚ ਵਿਚਰਦਿਆਂ, ਕਿਉਂਕਿ ਸਾਡੇ ਸਮੇਂ ਹੋਰ ਸੀ।
ਠੀਕ ਹੈ ਜੀ।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣੀਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਸਰਗਰਮ ਭੂਮਿਕਾ ਹੁੰਦੀ ਉਹਨਾਂ ਦੀ, ਅਸੀਂ ਉਹਨਾਂ ਦੀ ਉਂਗਲੀ ਫੜ ਕੇ ਰਾਜਨੀਤਿਕ ਪਿੜ 'ਚ ਪ੍ਰਵੇਸ਼ ਕੀਤਾ।
ਜੀ।
ਔਰ ਅਸੀਂ ਉਸ ਮਾਣ ਹੈ ਮੈਨੂੰ ਇਸ ਗੱਲ ਦਾ ਵੀ ਅਸੀਂ ਉਸ ਆਗੂ ਦੇ ਰਾਹੀਂ ਅਕਾਲੀ ਰਾਜਨੀਤੀ 'ਚ ਪ੍ਰਵੇਸ਼ ਕੀਤਾ ਜਿਹੜਾ ਅੱਜ ਉਹਨਾਂ ਦੇ ਜਾਣ ਤੋਂ 20 ਸਾਲ ਬਾਅਦ ਵੀ ਉਹ ਪ੍ਰਸੰਗਿਕ ਨੇ, ਔਰ ਜਿੰਨਾ ਚਿਰ ਅਕਾਲੀ ਰਾਜਨੀਤੀ ਦੀ ਗੱਲ ਤੁਰੂਗੀ, ਅਕਾਲੀਅਤ ਦੀ ਗੱਲ ਤੁਰੂਗੀ, ਔਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਹਮੇਸ਼ਾ ਪ੍ਰਸੰਗਿਕ ਰਹਿਣਗੇ।
ਜੀ। ਜੀ।
ਕਈ ਬਹੁਤ ਵੱਡੇ ਆਗੂ ਹੋਏ ਜਿਹੜੇ ਆਪਣੇ ਕੀਤੇ ਹੋਏ, ਜਦੋਂ ਰਾਜ ਕਰਨ ਵਾਲਿਆਂ ਦੀ ਗਿਣਤੀ ਆਊ, ਸ਼ਾਇਦ ਸਭ ਤੋਂ ਵੱਧ ਰਾਜ ਕਰਨ ਦਾ ਮਾਣ ਤਾਂ ਉਹਨਾਂ ਨੂੰ ਹੋ ਸਕਦਾ ਹੈ, ਵੱਧ ਵਾਰੀ ਰਾਜ ਕਰਨ ਦਾ ਉਹਨਾਂ ਨੂੰ ਮਿਲ ਜੇ।
ਜੀ। ਠੀਕ ਹੈ ਜੀ।
ਪਰ ਉਹ ਸਿੱਖਾਂ ਦੇ, ਅਕਾਲੀਆਂ ਦੇ, ਸਿੱਖ ਮਸਲਿਆਂ ਦੇ ਸੰਦਰਭ ਵਿੱਚ ਪ੍ਰਸੰਗਹੀਣ ਨੇ ਔਰ ਆਪਦੇ ਜਾਣ ਤੋਂ ਥੋੜ੍ਹੇ ਸਾਲਾਂ ਬਾਅਦ ਵੀ। ਲੇਕਿਨ ਜਥੇਦਾਰ ਗੁਰਚਰਨ ਸਿੰਘ ਟੌਹੜੇ ਵਰਗੇ ਲੋਕ ਜਿਨ੍ਹਾਂ ਦੇ ਕੋਲੇ, ਜਿਨ੍ਹਾਂ ਦਾ ਕੋਈ ਬਾਹਲਾ, ਉਹਨਾਂ ਦੇ ਚਾਹੁਣ ਵਾਲੇ ਉਹਨਾਂ ਦੇ ਵਾਰਸ ਨੇ, ਉਹਨਾਂ ਦਾ ਅਧਿਕਾਰਤ ਵਾਰਸ ਕੋਈ, ਠੀਕ ਹੈ, ਉਹਨਾਂ ਦੇ ਉਸ ਤਰ੍ਹਾਂ ਉਹਨਾਂ ਦੀ ਬੰਸਾਵਲੀ, ਉਹਨਾਂ ਦੀ ਗੋਦ ਲਈ ਧੀ ਤੋਂ ਤਾਂ ਤੁਰੀ ਆਉਂਦੀ ਹੈ, ਪਰ ਉਸ ਤਰ੍ਹਾਂ ਦੀ ਉਹਨਾਂ ਦੀ ਵੰਸਾਵਲੀ ਬਾਕੀਆਂ ਵਾਲੀ ਨਹੀਂ ਹੈ।
ਜੀ। ਜੀ।
ਲੇਕਿਨ ਉਹਦੇ ਬਾਵਜੂਦ ਉਹਨਾਂ ਦੇ ਬਿੰਦੀ ਪੁੱਤਰ ਭਾਵੇਂ ਕੋਈ ਨਹੀਂ ਸੀ, ਲੇਕਿਨ ਉਹਨਾਂ ਦੇ ਨਾਦੀ ਪੁੱਤਰਾਂ ਦੇ ਕਾਰਨ, ਜਿਨ੍ਹਾਂ ਚੋਂ ਮੈਨੂੰ ਵੀ ਮਾਣ ਹੈ ਕਿ ਮੈਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਦਾ ਨਾਦੀ ਪੁੱਤਰ ਹਾਂ।
ਜੀ। ਠੀਕ ਹੈ ਜੀ।
ਉਹਨਾਂ ਦੇ ਨਾਦੀ ਪੁੱਤਰਾਂ ਦੇ ਕਾਰਨ, ਜਿਵੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਰਾ ਖਾਲਸਾ ਪੰਥ ਸੀ ਨਾਦੀ ਪੁੱਤਰਾਂ, ਉਸੇ ਤਰ੍ਹਾਂ ਅਸੀਂ ਆਪਣੇ ਉਸ ਸਿਆਸੀ ਮੁਰਸ਼ਦ ਸੀ ਸਾਡੇ, ਉਹ ਸਿਆਸੀ ਰਹਿਬਰ ਸੀ, ਉਹਨਾਂ ਤੋਂ ਅਸੀਂ ਰਾਜਨੀਤੀ, ਪੰਥਕ ਰਾਜਨੀਤੀ ਸਿੱਖੀ ਹੈ।
ਜੀ। ਠੀਕ ਹੈ ਜੀ।
ਉਹ ਲੋਕ ਵੀ ਇੱਥੇ ਹੋਏ ਨੇ ਔਰ ਅੱਜ ਵੀ ਪ੍ਰਸੰਗਿਕ ਨੇ।
ਜੀ।
ਔਰ ਉਹ ਹਰ ਗੱਲ ਸਮੇਂ-ਸਮੇਂ ਉਹ ਸਿਰ ਝੁਕਾਉਂਦੇ ਰਹੇ ਨੇ ਇਹਨਾਂ ਗੱਲਾਂ ਅੱਗੇ। ਪਰ ਪਤਾ ਨਹੀਂ ਕਿਉਂ ਅੱਜ ਦੇ ਅਕਾਲੀ ਸਮਝਣ ਨੂੰ ਤਿਆਰ ਨਹੀਂ ਇਸ ਗੱਲ ਨੂੰ।
ਲੱਗਦਾ ਵੀ ਅਖੀਰ ਦੇ ਵਿੱਚ ਮੈਂ ਤੁਹਾਡੇ ਤੋਂ ਸਵਾਲ ਜਾਣਨਾ ਚਾਹੁੰਦਾ ਕਿ ਵੀ ਇਸ ਫੈਸਲੇ ਤੋਂ ਉਪਰੰਤ ਅਕਾਲੀ ਦਲ ਦੇ ਵਿੱਚ ਕਿੱਦਾਂ ਦੀ ਹਲਚਲ ਦੇਖਣ ਨੂੰ ਮਿਲ ਸਕਦੀ ਹੈ ਤੁਹਾਨੂੰ?
ਨਹੀਂ, ਹਲਚਲ ਤਾਂ ਮਿਲ ਰਹੀ ਹੈ ਜੀ, ਕਈ ਗੀਤ ਵੀ ਬਣ ਗਏ। ਇੱਕ ਅੱਜ ਮੈਨੂੰ ਕਿਸੇ ਨੇ ਪਾਇਆ, ਮੇਰੇ ਮਿੱਤਰ ਨੇ, ਉਹਦੇ ਇੱਕ ਕੋਈ ਉਹਦਾ ਸਰੂਪ ਵੀ ਨਹੀਂ ਸੀ ਸੱਜਣ ਦਾ ਤੇ ਨਾਂ ਵੀ ਉਹਦਾ ਕੋਈ ਮੈਨੂੰ ਹੁਣ ਧਿਆਨ 'ਚ ਨਹੀਂ, ਕੋਈ ਅਕਾਲੀ ਨਾਂ ਤਾਂ ਉਹਦਾ ਸੀ ਨਹੀਂ।
ਜੀ। ਜੀ।
ਤੇ ਉਹ ਕੋਈ ਆਪਣਾ ਗੀਤ ਗਾਈ ਜਾਂਦਾ ਸੀ ਕਿ ਪਤਾ ਨਹੀਂ ਘੇਰ ਲਿਆ ਆਪਣਾ ਸੁਖਵੀਰ। ਹੁਣ ਉਹਨੂੰ ਇਹ ਗੱਲ ਦਾ ਖਿਆਲ ਹੀ ਨਹੀਂ ਵੀ ਜਿਨ੍ਹਾਂ ਨੂੰ ਘੇਰਿਆ ਦੱਸਦੇ ਹੋ, ਉਹ ਘੇਰੇ ਨਹੀਂ, ਉਹ ਸੁਪਰੀਮ ਹਸਤੀ ਦੇ ਅੱਗੇ ਤਲਵੇ ਹੋਏ ਲੋਕ ਨੇ।
ਜੀ।
ਔਰ ਉਹਨਾਂ ਨੇ 10 ਸਾਲ ਇੱਥੇ ਰਾਜ ਕੀਤਾ ਹੈ। 10 ਸਾਲ ਰਾਜ ਕੀਤਾ, ਥੋੜੇ ਵਕਫੇ ਨਾਲ ਤਾਂ ਛੱਡ ਕੇ 15 ਸਾਲ ਕੀਤਾ ਇੱਕੋ ਪਰਿਵਾਰ ਨੇ।
ਜੀ।
ਪਰ ਉਹਨਾਂ ਨੇ ਉਸ ਸ਼ਖਸ ਦੀ ਅਗਵਾਈ 'ਚ ਜਿਹਨੂੰ ਘੇਰਿਆ ਦੱਸਦੇ ਨੇ ਜਾਂ ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ, ਰਾਜ ਤਾਂ ਉਹਨਾਂ ਨੇ ਕੀਤਾ ਜੀ 10 ਸਾਲ।
ਜੀ। ਜੀ।
ਤੇ ਉਹਨਾਂ ਨੂੰ ਸਾਜ਼ਿਸ਼ਾਂ ਦਾ ਸ਼ਿਕਾਰ ਕਿਹਨੇ ਬਣਾਉਣਾ ਹੈ? ਜਿਨ੍ਹਾਂ ਤੇ ਦੋਸ਼ ਲਾਉਂਦੇ ਨੇ ਉਹ ਵੀ ਵਿਚਾਰੇ ਨਾਲ ਹੀ ਕਿਤੇ ਨਾ ਕਿਤੇ ਧੱਕੇ ਖਾਂਦੇ ਫਿਰਦੇ ਸੀ।
ਜੀ।
ਥੋੜਾ ਕੋਈ ਬੋਲਦੇ ਵੀ ਹੋਣਗੇ ਅੰਦਰ, ਉਹ ਕਹਿੰਦੇ ਨੇ ਅਸੀਂ ਬੋਲਦੇ ਸੀ ਤੇ ਬੋਲਦੇ ਵੀ ਹੋਣਗੇ, ਪਰ ਉਸ ਵੇਲੇ ਸੁਣਦਾ ਕੌਣ ਸੀ? ਤੇ ਉਹ ਹੁਣ ਜਿਨ੍ਹਾਂ ਨੇ ਰਾਜ ਕੀਤਾ, ਜਿਨ੍ਹਾਂ ਨੇ ਇਜ਼ਹਾਰ ਆਲਮ ਉਹਨਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਸਿੱਖਾਂ ਦੇ ਜਵਾਕਾਂ ਦੀਆਂ ਛਾਤੀਆਂ ਪਾੜ ਕੇ ਵਿੱਚ ਨੂਣ ਭਰਿਆ, ਸਿੱਖਾਂ ਦੀ ਨਸਲਕੁਸ਼ੀ ਦਾ ਯਤਨ ਕੀਤਾ, ਸੁਮੇਧ ਸੈਣੀ ਵਰਗੇ ਬੁੱਚੜ ਜ਼ਾਲਮ ਜਿਨ੍ਹਾਂ ਨੇ ਆਪਣੇ ਵਰਦੀਆਂ ਦੇ ਨਜਾਇਜ਼ ਫਾਇਦੇ ਉਠਾਏ ਔਰ ਵਰਦੀ ਦੇ ਹੰਕਾਰ 'ਚ ਜਿਨ੍ਹਾਂ ਨੇ ਟੋਟੇ-ਟੋਟੇ ਕੀਤੇ ਸਿੱਖਾਂ ਦੇ ਬੱਚਿਆਂ ਦੇ, ਸਿੱਖ ਬੀਬੀਆਂ, ਸਿੱਖ ਬੱਚੇ, ਸਿੱਖ ਬਜ਼ੁਰਗਾਂ ਤੱਕ ਨੂੰ ਕੋਹ ਕੋਹ ਕੇ ਮਾਰਿਆ, ਇਹੋ ਜਿਹੇ ਲੋਕਾਂ ਨੂੰ ਡੀਜੀਪੀ ਹੁਣ ਉਹ ਕਿਹੜੀ ਸਾਜ਼ਿਸ਼ ਨੇ ਲਵਾਇਆ ਸੀ ਜੀ?
ਜੀ। ਜੀ।
ਡੀਜੀਪੀ ਸੁਮੇਧ ਸੈਣੀ ਕਿਹੜੀ ਸਾਜ਼ਿਸ਼ ਨਾਲ ਲੱਗਿਆ? ਦਰਬਾਰਾ ਸਿੰਘ ਗੁਰੂ ਜਿਹੜਾ 83 ਦੇ ਸਿੱਖ ਨੌਜਵਾਨਾਂ ਦੇ ਕਤਲ ਨੂੰ ਗੋਲੀਆਂ ਮਰਵਾਉਣ ਦਾ ਦੋਸ਼ੀ, ਉਹ ਕਿਹੜੀ ਸਾਜ਼ਿਸ਼ ਨੇ ਪ੍ਰਿੰਸੀਪਲ ਸੈਕਟਰੀ ਲਵਾਇਆ ਜੀ? ਤੇ ਰਮੇਸ਼ ਇੰਦਰ ਸਿੰਘ ਪਹਿਲੀ ਸਰਕਾਰ 'ਚ ਪ੍ਰਿੰਸੀਪਲ ਸੈਕਟਰੀ ਲੱਗਿਆ ਜੀ, ਜਿਹੜਾ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਸਰਦਾਰ ਗੁਰਦੇਵ ਸਿੰਘ ਬਰਾੜ ਡੀਸੀ ਸੀ ਅੰਮ੍ਰਿਤਸਰ ਦੇ, ਉਹਨਾਂ ਨੇ ਦਸਤਖਤ ਕਰਨ ਤੋਂ ਇਨਕਾਰ ਕਰਤਾ, ਮੇਰੇ ਗੁਰੂ ਦੇ ਘਰ ਤੇ ਫੌਜਾਂ ਚੜ੍ਹ ਕੇ ਆਈਆਂ, ਮੈਂ ਦਸਤਖਤ ਨਹੀਂ ਕਰਨੇ। ਤੇ ਰਮੇਸ਼ ਇੰਦਰ ਸਿੰਘ ਉਹਨਾਂ ਨੇ ਜਾ ਕੇ ਕੀਤੇ ਤੇ ਇਜ਼ਹਾਰ ਆਲਮ ਨੂੰ ਟਿਕਟ। ਹਜ਼ਾਰਾਂ ਹੀ ਇਹੋ ਜਿਹੇ ਉਦਾਹਰਨਾਂ ਨੇ ਜੀ ਜਿਹੜੀਆਂ ਸਿੱਖ ਬੀਬੀਆਂ, ਸਿੱਖ ਬੱਚਿਆਂ ਨੂੰ ਦੀ ਨਸਲਕੁਸ਼ੀ ਕਰਨਾ, ਉਹਨਾਂ ਤੇ ਜ਼ੁਲਮ ਕਰਨਾ ਔਰ ਉਹਨਾਂ ਦੀ ਇੱਕ ਪੀੜ੍ਹੀ ਮਿਟਾ ਦੇਣ ਦੇ ਦੋਸ਼ੀ ਲੋਕਾਂ ਨੂੰ ਤੁਸੀਂ ਬੁੱਕਲ 'ਚ ਪਾ ਲਿਆ, ਉਹ ਕਿਹੜੀ ਸਾਜ਼ਿਸ਼ ਸੀ? ਅੱਜ ਗੱਲਾਂ ਕਰਦੇ ਹੋ, ਉਦੋਂ ਸਰਕਾਰ ਵੇਲੇ ਤਾਂ ਲਿਖ ਆਹੀ ਜਿਨ੍ਹਾਂ ਸਿੰਘਾਂ ਦੀ ਰਿਹਾਈ ਮੰਗਦੇ ਹੋ, ਜਦੋਂ ਸਰਕਾਰ ਸੀ, ਕੇਂਦਰ ਦੀ ਸਰਕਾਰ ਨਾਲ ਤੁਹਾਡੀ ਸਾਂਝ ਸੀ, ਉਸ ਵੇਲੇ ਤੁਸੀਂ ਇਹ ਕਿਉਂ ਨਹੀਂ ਮੰਗਿਆ ਸੋ? ਉਸ ਵੇਲੇ ਤਾਂ ਲਿਖ ਕੇ ਦਿੱਤਾ ਵੀ ਜੇ ਇੱਥੇ ਤਬਦੀਲ ਵੀ ਹੋ ਗਏ ਤਾਂ ਅੱਛਾ ਪੰਜਾਬ ਦੇ ਅਮਨ ਨੂੰ ਅੱਗ ਲੱਗ ਜੂ।
ਜੀ।
ਆ ਜਿਹੜੇ ਨਾਅਹਿਲ ਲੋਕ, ਗਵਾਰਾ ਲੋਕ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਜੇ ਅੱਜ ਦੇਖੋ, ਮੈਨੂੰ ਤਾਂ ਇਹ ਲੱਗਦਾ ਵੀ ਸਾਡਾ ਪੰਜਾਬੀਆਂ ਦਾ ਰਾਜ ਕਦੇ ਪੰਜਾਬ 'ਚ ਰਿਹਾ ਹੀ ਨਹੀਂ।
ਜੀ।
ਨਾ ਪਹਿਲਾਂ ਸੀ, ਨਾ ਅੱਜ ਹੈ।
ਜੀ,
ਪਹਿਲਾਂ ਜੇ ਕਾਂਗਰਸ ਨੇ ਰਾਜ ਕੀਤਾ, ਉਹ ਵੀ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਕੀਤਾ।
ਜੀ।
ਜੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਮੰਨ ਕੇ ਸੱਤਾ 'ਚ ਲਿਆਂਦਾ ਵੀ ਇਹ ਸਾਡੀ ਆਪਦੀ ਜਮਾਤ ਹੈ, ਸਾਡੇ ਲੋਕ ਨੇ, ਸਾਡੇ ਨਾਲ ਇਨਸਾਫ ਕਰਨਗੇ।
ਜੀ।
ਸਾਡੇ ਵੀ ਕੇਂਦਰ ਦੇ ਇਸ਼ਾਰਿਆਂ ਤੇ ਹੀ ਫੈਸਲੇ ਲੈਂਦੇ ਰਹੇ। ਆ ਜਿਹੜੇ ਹੁਣ ਨੇ, ਚਲੋ ਇਹਨਾਂ ਦੇ ਤਾਂ ਵਿਚਾਰਿਆਂ ਦੇ, ਇਹਨਾਂ ਦੇ ਸਾਰੇ ਹੀ ਨਹੀਂ ਕੁਛ, ਇਹਨਾਂ ਨੂੰ ਤਾਂ ਆਪਾਂ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਸਮਝ ਹੀ ਨਹੀਂ ਵੀ ਅਸੀਂ ਸਾਨੂੰ ਕਾਹਦੇ ਲਈ ਚੁਣਿਆ ਤੇ ਅਸੀਂ ਕਰ ਕੀ ਰਹੇ ਹਾਂ।
ਜੀ।
ਹੁਣ ਉਹਨਾਂ ਲਈ ਪੰਜਾਬ ਦੀ ਪੁਲਿਸ ਦੇਖ ਲਓ।
ਜੀ।
ਪੁਲਿਸ ਅੱਜ ਵੀ ਇਹ ਸਾਬਤ ਕਰਨ ਨੂੰ ਤਿਆਰ ਖੜੀ ਹੈ ਵੀ ਸਾਨੂੰ ਮੌਕਾ ਦਿਓ।
ਜੀ।
ਤੁਸੀਂ ਸਿੱਖੋ ਭੁੱਲ ਗਏ ਵੀ ਅਸੀਂ ਤੁਹਾਡੇ ਨਾਲ ਕੀ ਕੀਤਾ ਹੈ, ਸਾਨੂੰ ਮੌਕਾ ਦਿਓ, ਅਸੀਂ ਹੁਣ ਵੀ ਤੁਹਾਡੇ ਨਾਲ ਉਹੀ ਕਰਾਂਗੇ।
ਜੀ।
ਕੱਲਾ ਕੱਲਾ ਵਰਦੀ ਵਾਲਾ ਇਸੇ ਗੱਲ ਦੀ ਤਾਕ 'ਚ ਬੈਠਾ, ਕਿਸੇ ਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ।
ਜੀ।
ਆਹ ਸਾਰਾ ਕਰਦੇ ਨੇ ਤੜਕੇ ਨੂੰ ਜਾ ਕੇ ਲੋਕਾਂ ਦੇ ਘਰਾਂ ਜਾ। ਕਿਸਾਨ ਆਗੂਆਂ ਨਾਲ ਥੋੜੇ ਦਿਨ ਪਹਿਲਾਂ ਕੀ ਹੋ ਕੇ ਹਟਿਆ?
ਜੀ।
ਕੋਈ ਸੋਚਣ ਨੂੰ ਤਿਆਰ ਹੈ ਉਸ ਪਾਸੇ?
ਜੀ।
ਬਸ ਠੀਕ ਹੈ ਜੀ, ਕੋਈ ਗੱਲ ਨਹੀਂ ਵੀ ਆਪਾਂ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਏ ਹੋ ਚੱਲ ਕੇ।
ਜੀ। ਬਹੁਤ ਬਹੁਤ ਧੰਨਵਾਦ। ਇਹ ਸਨ ਜਥੇਦਾਰ Gurjivan Singh Saroud, ਜਿਹੜੇ ਵੇਲੇ ਵੇਲੇ ਸਿਰ ਆਪਣੀ ਪ੍ਰਤੀਕਿਰਿਆ ਜਿਹੜੀ ਉਹ ਸਿੱਖ ਮਸਲਿਆਂ ਤੇ ਰੱਖਦੇ ਰਹਿੰਦੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੀ ਫੈਸਲਾ ਆਉਂਦਾ ਹੈ ਤੇ ਜਿਹੜੇ ਅਕਾਲੀ ਲੀਡਰ ਨੇ ਜਾਂ ਜਿਹੜੇ ਦੋਸ਼ੀ ਨੇਗੇ ਇਸ ਮਾਮਲੇ ਦੇ ਵਿੱਚ, ਉਹ ਕਿਸ ਤਰ੍ਹਾਂ ਇਸ